ਇੰਨਾ ਜ਼ਿਆਦਾ ਰਸ਼ ਵੱਧ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਕਤਾਰਾਂ ਇੱਥੇ ਲੱਗੀਆਂ ਹੋਈਆਂ ਨੇ। ਟੈਸਟ ਦੇਣ ਲਈ
ਚਾਰ ਦਿਨ ਹੋ ਗਏ।
ਚਾਰ ਦਿਨ ਤੋਂ ਤੁਸੀਂ ਇੰਤਜ਼ਾਰ ਕਰ
ਡਿਸਟਰਬ ਹੋ ਰਹੇ ਹਾਂ, ਹਰਾਸਮੈਂਟ ਹੋ ਰਹੀ ਹੈ। ਕਦੇ ਕੈਮਰੇ ਚੱਲਣੇ ਬੰਦ ਹੋ ਜਾਂਦੇ, ਕਦੇ ਬਲੈਕ ਗੱਡੀ ਨਹੀਂ ਅੱਗੇ ਜਾਣੀ, ਕਦੀ ਗ੍ਰੇ ਗੱਡੀ ਅੱਗੇ- ਅੱਗੇ ਨਹੀਂ ਜਾਣੀ। ਸਮਝ ਨਹੀਂ ਆ ਰਹੀ ਸਾਨੂੰ ਕੀ ਹੋ ਰਿਹਾ। ਅਪਾਇੰਟਮੈਂਟ ਪਹਿਲਾਂ ਬੱਤੀ ਸੈਕਟਰ ਦੀ ਸੀ, ਇੱਧਰ ਦਾ ਸੌਫਟਵੇਅਰ ਨਹੀਂ ਚੱਲ ਰਿਹਾ ਸੀ। ਫਿਰ ਮੈਂ ਉੱਧਰ ਗਿਆ ਸਿਵਲ ਲਾਈਨ ਵੱਲ, ਉੱਧਰ ਦਾ ਸਿਸਟਮ ਸਰਵਰ ਡਾਊਨ ਹੈ, ਸਰਵਰ ਡਾਊਨ ਹੈ, ਫਿਰ ਚਲਾ ਗਿਆ।
ਕੱਲ੍ਹ ਵੀ ਸਾਰੀ ਦਿਹਾੜੀ ਲੱਗ ਗਈ, ਚਾਰ ਵਜੇ ਆਏ। ਹਾਂ, ਅੱਜ ਮੈਂ ਦਸ ਵਜੇ ਦੇ ਸੀ ਆਇਆ। ਬਹੁਤ ਹਰਾਸਮੈਂਟ ਆ। ਸਾਡਾ ਕੀ ਕਸੂਰ ਆ? ਇਹਨਾਂ ਦੇ ਕੈਮਰੇ ਖਰਾਬ ਹੋ ਜਾਂਦੇ ਨੇ, ਇਹਨਾਂ ਨੂੰ ਜਲਦੀ ਉਹਨਾਂ ਨੂੰ ਅ, ਠੀਕ ਕਰਾਉਣਾ ਚਾਹੀਦਾ। ਉਹ ਅਸੀਂ ਸਾਡਾ ਕਸੂਰ ਤਾਂ ਨਹੀਂ ਹੈ।
ਅਪਾਇੰਟਮੈਂਟ ਕਿੱਥੇ ਦੀ ਸੀਗੀ?
ਉਧਰ ਸੀਗੀ ਆਰਤੀ ਚੌਂਕ ਦੀ।
ਤੇ ਫਿਰ ਇੱਧਰ ਕਿਉਂ ਆਏ?
ਉਧਰ ਬੰਦ ਹੋ ਗਿਆ, ਕੈਮਰੇ ਬੰਦ ਹੋ ਕੈਮਰੇ ਬੰਦ ਹੋ ਗਏ।
ਹੁਣ ਉਧਰ ਇੱਧਰ ਆਏ ਆ, ਇੱਧਰ ਵੀ ਹੁਣ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ। ਇੱਕ ਸੌ ਤਿੰਨ ਨੰਬਰ ਹੈ, ਪਤਾ ਨਹੀਂ ਕਦੋਂ ਵਾਰੀ ਆਣੀ ਨਹੀਂ ਆਣੀ। ਇਹ ਜਾਣ ਕੇ ਕਰਦੇ ਆ, ਇੱਕ ਇੱਕ ਗੱਡੀ ਨੂੰ ਘੰਟਾ ਘੰਟਾ ਲਾ ਦਿੰਦੇ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ ਨੂੰ?
ਮੈਨੂੰ ਉੱਧਰ ਖੜੇ ਨੂੰ ਤਿੰਨ ਚਾਰ ਘੰਟੇ ਹੋ ਗਏ ਆ, ਉਸ ਤੋਂ ਬਾਅਦ ਇੱਧਰ ਆਇਆ ਹੁਣ।
ਇੱਧਰ ਆ ਕੇ ਜੀ ਕਹਿੰਦੇ ਉੱਧਰ ਕਹਿੰਦੇ ਬੰਦ ਆ ਕੰਮ। ਤੜਕੇ ਦੇ ਬੈਠੇ ਸੀਗੇ, ਉਦੋਂ ਦਸ ਕੁ ਗੱਡੀਆਂ ਹੋਈਆਂ। ਦਸਾਂ ਗੱਡੀਆਂ ਤੋਂ ਬਾਅਦ ਸਾਰੀਆਂ ਗੱਡੀਆਂ, ਸੌ ਡੇਢ ਸੌ ਗੱਡੀ ਇੱਧਰ ਧੱਕੇ ਖਾਂਦੇ ਫਿਰਦੇ ਆ।
ਕਾਰਨ ਕੀ ਸੀਗਾ, ਇੱਥੇ ਕਿਉਂ ਭੇਜਤਾ?
ਉਹ ਕਹਿੰਦੇ ਵੀ ਕੈਮਰੇ ਦੀ ਕੋਈ ਪ੍ਰੋਬਲਮ ਹੋ ਗਈ, ਤਾਂ ਉਹ ਕਹਿੰਦੇ ਵੀ ਉੱਧਰ ਚੱਲ ਜਾਓ। ਬਸ ਅਸੀਂ ਫਿਰ ਇੱਧਰ ਆ ਗਏ।
ਵਧੀਆ, ਪਹਿਲਾਂ ਸਵੇਰ ਤੋਂ ਹੀ ਸੀਗਾ ਜਾਂ ਹੁਣ?
ਵੀਰੇ, ਲਗਾਤਾਰ ਚੱਲ ਹੀ ਰਿਹਾ ਵੀਰੇ, ਆਈ ਜਾਂਦੇ ਟੈਸਟ, ਨਿਬੇੜੀ ਜਾਂਦੇ ਅਸੀਂ ਤਾਂ ਬਈ, ਜਿਹੜਾ ਸਾਡਾ ਕੰਮ ਆ।
Ludhiana ਦੇ ਬੱਤੀ ਸੈਕਟਰ ਦੇ ਵਿੱਚ ਮੌਜੂਦ ਡਰਾਈਵਿੰਗ ਟੈਸਟ ਅਤੇ ਲਾਇਸੈਂਸ ਸੈਂਟਰ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਜਿਹੜੇ ਨੇ ਟੈਸਟ ਲਈ ਲੰਬੀਆਂ ਲੰਬੀਆਂ ਕਤਾਰਾਂ ਕਾਰਾਂ ਦੀਆਂ ਦਿਖਾਈ ਦੇ ਰਹੀਆਂ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਟੈਸਟ ਦੇਣ ਦੇ ਲਈ, ਆਪਣਾ ਲਾਇਸੈਂਸ ਬਣਵਾਉਣ ਦੇ ਲਈ ਲੋਕ ਪਹੁੰਚ ਰਹੇ ਨੇ ਔਰ ਇਸ ਜਗ੍ਹਾ ਦੇ ਉੱਤੇ ਲੰਬੀਆਂ ਲੰਬੀਆਂ ਕਾਰਾਂ ਦੀਆਂ ਕਤਾਰਾਂ ਦੋਨੋਂ ਪਾਸਿਓਂ ਜਿਹੜੀਆਂ ਲੱਗੀਆਂ ਹੋਈਆਂ ਨੇ। Driving test and online licence centre ਦੀਆਂ ਤਸਵੀਰਾਂ ਨੇ। ਹਾਲਾਂਕਿ ਇਸ ਸੈਂਟਰ ਦੀ ਜਿਹੜੀ ਖਾਸੀਅਤ ਹੈ, ਆਟੋਮੇਟਿਡ ਹੈ, ਯਾਨੀ ਕਿ ਆਟੋਮੈਟਿਕ ਸੈਂਸਰਸ ਔਰ ਕੈਮਰਾਜ਼ ਦੀ ਨਿਗਰਾਨੀ ਦੇ ਵਿੱਚ ਇੱਥੇ ਟੈਸਟ ਦਿੱਤੇ ਜਾਂਦੇ ਹੈ। ਲੇਕਿਨ ਦੋਨੋਂ ਪਾਸੇ ਖੜੀਆਂ ਗੱਡੀਆਂ ਕਿਤੇ ਨਾ ਕਿਤੇ ਕਾਰ ਜਾਮ ਦਾ ਵੀ ਕਾਰਨ ਬਣ ਰਹੀਆਂ ਨੇ। ਸੜਕ ਬੇਸ਼ੱਕ ਇਸ ਵਕਤ ਕਾਰਾਂ ਦੇ ਨਾਲ ਭਰੀ ਹੋਈ ਹੈ ਔਰ ਅੰਦਰ ਸੈਂਟਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਾਰਾਂ ਖੜੀਆਂ ਨੇ, ਲੋਕ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੇ ਨੇ, ਡਰਾਈਵਿੰਗ ਟੈਸਟ ਦੇਣ ਦੇ ਲਈ ਪਹੁੰਚੇ ਹੋਏ ਨੇ, ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਪਹੁੰਚੇ ਹੋਏ ਨੇ।
ਲਾਇਸੈਂਸ ਬਣਾਉਣ ਦੇ ਲਈ ਇਹ ਟੈਸਟ ਬੇਹੱਦ ਜ਼ਰੂਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਟੈਸਟ ਸੈਂਟਰ ਦੇ ਵਿੱਚ ਗੱਲ ਕਰੀਏ ਤਾਂ ਡਰਾਈਵਿੰਗ ਦੇ ਲਈ ਆਪਣਾ ਵਹੀਕਲ ਲੈ ਕੇ ਆਉਣਾ ਜ਼ਰੂਰੀ ਹੈ ਔਰ ਇਸ ਡਰਾਈਵਿੰਗ ਟੈਸਟ ਦੇ ਵਿੱਚ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਅ, ਰਹਿ ਕੇ ਜਿਹੜਾ ਟੈਸਟ ਪਾਸ ਕਰਨਾ ਹੁੰਦਾ ਹੈ। ਲੇਕਿਨ ਕਈ ਲੋਕ ਇੱਥੇ ਮੌਜੂਦ ਨੇ ਜਿਨ੍ਹਾਂ ਨੂੰ ਕਈ ਦਿੱਕਤਾਂ ਵੀ ਆਉਂਦੀਆਂ ਨੇ, ਕਈ ਪਰੇਸ਼ਾਨੀਆਂ ਵੀ ਹੁੰਦੀਆਂ ਨੇ ਔਰ ਲੰਬੀਆਂ ਲੰਬੀਆਂ ਬਾਰੀਆਂ ਹੋਣ ਕਰਕੇ ਇੰਤਜ਼ਾਰ ਵੀ ਕਰਨਾ ਪੈਂਦਾ ਹੈ। ਅ, ਗੱਲਬਾਤ ਕਰ ਲੈਂਦੇ ਆ ਕਿ ਕੀ ਕੀ ਇੱਥੇ ਸੁਵਿਧਾਵਾਂ ਨੇ ਜਾਂ ਦਿੱਕਤਾਂ ਨੇ। ਵੀਰੇ ਜੀ, ਸੁਵਿਧਾ ਇੱਥੇ ਅ, ਦੇਖਣ ਨੂੰ ਮਿਲ ਰਹੀ ਹੈ ਜਾਂ ਕੋਈ ਦਿੱਕਤ ਪਰੇਸ਼ਾਨੀ ਵੀ ਹੈ?
ਇਹ ਦਿੱਕਤ ਹੈ। ਮੈਂ ਪਹਿਲੇ ਉੱਥੇ ਗਿਆ ਸੀ ਕੱਲ ਐਸ ਡੀ ਐ ਕਾਲਜ ਕੋਲ, ਆਪਣਾ ਰੋਜ਼ ਗਾਰਡਨ ਕੋਲ।
ਜੀ।
ਉੱਥੇ ਕੱਲ ਹੋਇਆ ਨਹੀਂ ਟੈਸਟ, ਉੱਥੇ ਕਹਿੰਦੇ ਚੋਰੀ ਚੋਰੀ ਹੋ ਗਈ, ਏਸੀ ਉਸੀ ਸਾਰਾ ਕੁਝ ਪੱਟ ਕੇ ਲੈ ਗਏ, ਕੈਮਰਾ ਕੁਮਰਾ।
ਕਿਹੜੀ ਜਗ੍ਹਾ ਤੇ?
ਉੱਥੇ ਜਿੱਥੇ ਟੈਸਟ ਹੁੰਦਾ ਨਾ, ਆਹ ਕਾਲਜ ਹੈਗਾ ਐਸ ਸੀ ਡੀ ਕਾਲਜ, ਰੋਜ਼ ਗਾਰਡਨ ਕੋਲ, ਉੱਥੇ ਟੈਸਟ ਹੁੰਦਾ।
ਹਾਂਜੀ। ਆ, ਓਕੇ, ਠੀਕ ਹੈ ਜੀ, ਰੋਜ਼ ਗਾਰਡਨ ਤੋਂ।
ਉੱਥੇ ਕੱਲ ਕਹਿੰਦੇ ਸਾਰਾ ਸਿਸਟਮ ਸਾਰਾ ਕੁਝ ਨਾ ਪੱਟ ਦਿੱਤਾ ਉਹਨਾਂ ਨੇ, ਚੋਰਾਂ ਨੇ, ਤਾਰਾਂ ਤੂਰਾਂ ਵਾਇਰਾਂ ਵੂਰਾਂ ਸਾਰੀਆਂ, ਵਾਈਫਾਈ ਦੀਆਂ, ਕੈਮਰੇ ਕੁਮਰੇ ਸਭ ਕੁਝ, ਏਸੀ ਉਸੀ ਸਭ, ਦਰਵਾਜ਼ੇ ਦਰਵੂਜ਼ੇ ਸਭ ਕੁਝ ਪੱਟ ਕੇ ਲੈ ਗਏ ਆ।
ਅੱਛਾ, ਹੂੰ
ਤੇ ਤਾਂ ਉੱਥੇ ਸਿਸਟਮ ਸੀ ਹੈ ਨਹੀਂ। ਕੱਲ ਕੱਲ ਕੀਤੀ ਨਹੀਂ ਉਹਨਾਂ ਨੇ ਟਰਾਇਲ, ਉੱਥੇ ਲਿਆ ਹੀ ਨਹੀਂਗਾ। ਕੱਲ ਸਾਰੀ ਦਿਹਾੜੀ ਖੜ੍ਹ ਕਰਕੇ ਆ ਗਏ, ਉਹ ਤੋਂ ਫੋਟੋ ਫੋਟੋ ਕਰਕੇ ਕਹਿੰਦੇ ਜੀ ਹੁਣ ਦੁਬਾਰਾ ਅਪਾਇੰਟਮੈਂਟ ਲਓ। ਫਿਰ ਮੈਂ ਆਰਟੀਓ ਸਾਹਿਬ ਕੋਲ ਗਿਆ, ਉਹਨਾਂ ਨੇ ਚਲੋ ਅਪਾਇੰਟਮੈਂਟ ਦੇ ਦਿੱਤੀ ਮੈਨੂੰ ਅੱਜ ਦੀ ਦਸ ਤਰੀਕ ਦੀ। ਪਰ ਅੱਜ ਗਏ, ਸਵੇਰੇ ਗਿਆ ਤੇ ਉੱਥੇ ਚਾਰ ਪੰਜ ਘੰਟੇ ਖੜ੍ਹਨ ਤੋਂ ਬਾਅਦ ਫਿਰ ਕਹਿੰਦੇ ਜੀ ਹੁਣ ਟਰਾਇਲ ਉੱਧਰ ਹੋਏਗਾ ਜੀ ਬੱਤੀ ਸੈਕਟਰ। ਹੁਣ ਉੱਧਰ ਇੱਧਰ ਆਏ ਆ, ਇੱਧਰ ਵੀ ਹੁਣ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ। ਇੱਕ ਸੌ ਤਿੰਨ ਨੰਬਰ ਹੈ, ਪਤਾ ਨਹੀਂ ਕਦੋਂ ਵਾਰੀ ਆਣੀ ਨਹੀਂ ਆਣੀ। ਇਹ ਜਾਣ ਕੇ ਕਰਦੇ ਆ, ਇੱਕ ਇੱਕ ਗੱਡੀ ਨੂੰ ਘੰਟਾ ਘੰਟਾ ਲਾ ਦਿੰਦੇ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ ਨੂੰ?
ਮੈਨੂੰ ਉੱਧਰ ਖੜੇ ਨੂੰ ਤਿੰਨ ਚਾਰ ਘੰਟੇ ਹੋ ਗਏ ਆ, ਉਸ ਤੋਂ ਬਾਅਦ ਇੱਧਰ ਆਇਆ ਹੁਣ। ਇੱਧਰ ਆਏ ਨੂੰ ਤਾਂ ਪੌਣਾ ਘੰਟਾ।
ਕਿੰਨਵਾਂ ਨੰਬਰ ਲੱਗਿਆ ਹੁਣ ਤੁਹਾਡਾ?
ਇੱਕ ਸੌ ਤਿੰਨ ਨੰਬਰ।
ਇੱਕ ਸੌ ਤਿੰਨ ਨੰਬਰ ਦਿਖਾ, ਤੁਸੀਂ ਦੇਖ ਸਕਦੇ ਹੋ ਇੱਕ ਸੌ ਤਿੰਨ ਨੰਬਰ, ਯਾਨੀ ਕਿ ਇੱਕ ਸੌ ਦੋ ਹੋਰ ਵਹੀਕਲਸ ਜਿਹੜੇ ਇਹਨਾਂ ਤੋਂ ਪਹਿਲਾਂ ਇੱਥੇ ਟੈਸਟ ਦੇਣ ਲਈ ਪਹੁੰਚੇ ਨੇ, ਉਸ ਤੋਂ ਬਾਅਦ ਕਿਤੇ ਜਾ ਕੇ ਇਹਨਾਂ ਦੀ ਵਾਰੀ ਆਉਣੀ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਰੋਜ਼ ਗਾਰਡਨ ਦੇ ਨਜ਼ਦੀਕ ਐਸਡੀ ਕਾਲਜ ਦੇ ਕੋਲ ਜਿਹੜਾ ਡਰਾਈਵਿੰਗ ਟੈਸਟ ਸੈਂਟਰ ਹੈ, ਉੱਥੇ ਚੋਰੀ ਹੋਣ ਤੋਂ ਬਾਅਦ ਕੈਮਰਾਜ਼ ਔਰ ਡੀਵੀਆਰਜ਼ ਪੱਟੇ ਜਾਣ ਤੋਂ ਬਾਅਦ ਸਾਰੇ ਟੈਸਟ ਜਿਹੜੇ ਨੇ ਇੱਥੇ ਸ਼ਿਫਟ ਕਰ ਦਿੱਤੇ ਗਏ ਨੇ। ਉੱਥੇ ਚੋਰੀ ਹੋਣ ਕਾਰਨ ਸਾਰੇ ਇੱਧਰ ਸ਼ਿਫਟ ਕਰਤੇ। ਇਹ ਜਾਣਕਾਰੀ ਕਿਹਨੇ ਦਿੱਤੀ ਤੁਹਾਨੂੰ?
ਉਹਨਾਂ ਨੇ, ਆਰਟੀਓ ਸਾਹਿਬ ਨੇ, ਨੀਚੇ ਮੁਲਾਜ਼ਮ ਸੀ, ਉਹਨਾਂ ਨੇ ਵੀ ਕਿਹਾ, ਜਿਹਨੇ ਮੁਲਾਜ਼ਮ ਸੀ ਉਹਨਾਂ ਨੇ ਵੀ ਕਿਹਾ ਚੋਰੀ ਚੋਰੀ ਹੋਈ ਹੈ, ਤਾਰਾਂ ਤੂਰਾਂ ਪੱਟੀਆਂ ਗਈਆਂ।
ਕਾਰਨ ਹੈ ਵੀ ਸਾਰੇ ਬੱਤੀ ਸੈਕਟਰ।
ਪਹਿਲੇ ਉਹਨਾਂ ਨੇ ਤਾਰਾਂ ਕੱਟੀਆਂ ਕੈਮਰੇ ਦੀਆਂ ਵੀ ਫੋਟੋਆਂ ਨਾ ਆਉਣ, ਉਸ ਤੋਂ ਬਾਅਦ ਸਾਰਾ ਅੰਜਾਮ ਦਿੱਤਾ ਸਾਰੇ ਏਸੀ।
ਹਾਂ, ਤੇ ਹੁਣ ਸਾਰੇ ਇੱਧਰ ਸ਼ਿਫਟ ਕਰਤੇ।
ਹਾਂਜੀ, ਸਵੇਰੇ ਤਿੰਨ ਚਾਰ ਘੰਟੇ ਉੱਧਰ ਪਹਿਲੇ ਕੀਤੀਆਂ, ਉੱਧਰ ਟੈਸਟ ਲਏ, ਟਰਾਇਲ ਲਏ ਆ, ਕੁਝ ਗੱਡੀਆਂ ਲਈਆਂ, ਬਾਕੀ ਸਾਰੇ ਇੱਧਰ ਸ਼ਿਫਟ ਕਰਤੇ ਉਹਨਾਂ ਨੇ। ਹੁਣ ਪਤਾ ਨਹੀਂ।
ਸਾਰੇ ਟੈਸਟ ਜਿਹੜੇ ਨੇ ਇੱਧਰ ਸ਼ਿਫਟ ਕਰਨ ਕਰਕੇ ਇਸ ਵਕਤ ਬੱਤੀ ਸੈਕਟਰ ਦੇ ਡਰਾਈਵਿੰਗ ਟੈਸਟ ਜਿੱਥੇ ਹੋ ਰਿਹਾ ਹੈਗਾ ਸੈਂਟਰ ਦੇ ਵਿੱਚ ਭਾਰੀ ਰਸ਼ ਪੈ ਚੁੱਕਾ ਹੈ। ਕਾਰਨ ਹੈ ਕਿ ਰੋਜ਼ ਗਾਰਡਨ ਦੇ ਕੋਲ ਮੌਜੂਦ ਡਰਾਈਵਿੰਗ ਟੈਸਟ ਸੈਂਟਰ ਦੇ ਵਿੱਚ ਚੋਰੀ ਹੋਣ ਕਾਰਨ ਉੱਥੇ ਟੈਸਟ ਜਿਹੜੇ ਨਹੀਂ ਕੀ- ਅ, ਲਿੱਤੇ ਜਾ ਰਹੇ, ਇਸ ਕਾਰਨ ਇੱਧਰ ਰਸ਼ ਹੋ ਗਿਆ। ਇਹ ਜੋ ਜਾਣਕਾਰੀ ਹੈ ਇੱਥੇ ਜਿਹੜੇ ਆਪਣਾ ਟੈਸਟ ਦੇਣ ਲਈ ਪਹੁੰਚੇ ਨੇ, ਉਹਨਾਂ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਬਾਕੀ ਕਈ ਲੋਕ ਇੱਥੇ ਮੌਜੂਦ ਨੇ ਜਿਹੜੇ ਟੈਸਟ ਦੇਣ ਲਈ ਪਹੁੰਚੇ ਨੇ। ਦੇਖਦੇ ਹਾਂ ਕਿ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੀ ਕੁ ਦੇਰ ਇੱਥੇ ਹੋ ਗਈ ਉਹਨਾਂ ਨੂੰ। ਵੀਰੇ ਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ?
ਸਾਨੂੰ ਵੀਹ ਪੱਚੀ ਮਿੰਟ ਹੋ ਗਏ ਜੀ ਖੜ੍ਹਿਆਂ ਨੂੰ।
ਪਹਿਲਾਂ ਟੈਸਟ ਦੇਣ ਲਈ ਇੱਧਰ ਹੀ ਆਏ ਸੀਗੇ ਜਾਂ ਅਪਾਇੰਟਮੈਂਟ ਕਿਤੇ ਹੋਰ ਮਿਲੀ?
ਪਹਿਲਾਂ ਅਪੁਆਇੰਟਮੈਂਟ ਉੱਧਰ ਦੀ ਮਿਲੀ ਸੀਗੀ ਸਾਨੂੰ, ਸਿਵਲ ਲਾਈਨ।
ਰੋਜ਼ ਗਾਰਡਨ ਵੱਲ ਦੀ।
ਹਾਂਜੀ।
ਤੇ ਉੱਥੇ ਕਿਉਂ ਨਹੀਂ ਟੈਸਟ ਦਿੱਤਾ?
ਉੱਥੇ ਉਹਨਾਂ ਦੇ ਕੈਮਰੇ ਕਹਿੰਦੇ ਦੋ ਵਾਰੀ ਖਰਾਬ ਹੋ ਗਏ ਜੀ, ਇਸ ਕਰਕੇ ਵੇਟਿੰਗ ਟਾਈਮ ਬਹੁਤ ਜ਼ਿਆਦਾ ਸੀਗਾ ਉੱਥੇ।
ਤੇ ਸਾਰੇ ਇੱਧਰ ਸ਼ਿਫਟ ਕਰਤੇ ਉਹਨਾਂ ਨੂੰ?
ਹਾਂਜੀ ਹਾਂਜੀ, ਉਹ ਕਹਿੰਦੇ ਵੀ ਤੁਹਾਡੇ ਟੈਸਟ ਉੱਧਰ ਹੋਣਗੇ।
ਤਾਂ ਸੁਣਿਆ ਤੁਸੀਂ ਕਿ ਉਸ ਤਰਫ ਕੈਮਰੇ ਚੋਰੀ ਹੋਣ ਤੋਂ ਬਾਅਦ, ਤਾਰਾਂ ਕੱਟੇ ਜਾਣ ਤੋਂ ਬਾਅਦ ਸਾਰਿਆਂ ਦੇ ਟੈਸਟ ਜਿਹੜੇ ਨੇ ਇੱਧਰ ਸ਼ਿਫਟ ਕਰ ਦਿੱਤੇ ਗਏ ਨੇ। ਇਸੀ ਕਾਰਨ ਅੱਜ ਬੱਤੀ ਸੈਕਟਰ ਦੇ ਵਿੱਚ ਮੌਜੂਦ driving test and online licence centre ਦੇ ਵਿੱਚ ਤੁਹਾਨੂੰ ਭਾਰੀ ਰਸ਼ ਦੇਖਣ ਨੂੰ ਮਿਲ ਰਿਹਾ, ਲੰਬੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਕਈ ਘੰਟਿਆਂ ਤੋਂ ਲਗਾਤਾਰ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਇੱਥੇ, ਬੜੇ ਨੰਬਰ ਸਿਰ ਹੋ ਰਿਹਾ ਕੰਮ। ਕਾਰ ਦਾ ਟੈਸਟ ਪਾਸ ਹੋ ਗਿਆ, ਸਕੂਟਰ ਦਾ ਹੋਣਾ।
ਤੁਸੀਂ ਟੈਸਟ ਦੇਣ ਲਈ ਆਏ ਹੋ?
ਹਾਂਜੀ।
ਕਿਸ ਚੀਜ਼ ਦਾ ਟੈਸਟ ਦਿੱਤਾ ਹੈ?
ਮੇਰਾ ਦੋਨਾਂ ਚੀਜ਼ਾਂ ਦਾ ਟੈਸਟ ਹੈ,
ਕਾਰ ਦਾ ਔਰ ਕਾਰ ਔਰ ਸਕੂਟਰ ਦਾ।
ਕਾਰ ਔਰ ਸਕੂਟਰ ਦਾ।
ਇੱਧਰ ਦੀ ਅਪਾਇੰਟਮੈਂਟ ਸੀ ਜਾਂ ਤੁਹਾਡੇ ਕੋਲ ਰੋ-
ਇੱਧਰ ਇੱਧਰ ਹੀ ਅਪਾਇੰਟਮੈਂਟ ਸੀ।
ਕਿੰਨਾ ਕੁ ਟਾਈਮ ਲੱਗਿਆ ਇੱਥੇ?
ਬਿਲਕੁਲ ਨੰਬਰ ਸਿਰ ਕੰਮ ਹੋ ਰਿਹਾ।
ਨਹੀਂ, ਨੰਬਰ ਸਿਰ ਕੰਮ ਹੋ ਰਿਹਾ ਟ- ਲ- ਕਿਉਂਕਿ ਅੱਜ ਅ, ਰੋਜ਼ ਗਾਰਡਨ ਵੱਲ ਜਿਹੜਾ ਹੈ ਸਾਰੀ ਸ਼ਿਫਟ ਇੱਧਰ ਕਰ ਦਿੱਤੀ ਹੈ।
ਉਹ ਹੁਣੇ ਆਈ ਹੈ ਸ਼ਿਫਟ, ਦਸ ਕੁ ਮਿੰਟ ਹੋਏ ਨੇ, ਉਸ ਤੋਂ ਪਹਿਲਾਂ ਸਹੀ ਚੱਲ ਰਿਹਾ ਸੀ ਸਾਰਾ।
ਉਸ ਤੋਂ ਪਹਿਲਾਂ ਸਹੀ ਚੱਲ ਰਿਹਾ ਸੀ।
ਹਾਂ, ਹੁਣ ਸਾਰੇ ਉਹ ਫਿਰ ਦੁਬਾਰਾ ਸ਼ੁਰੂ ਹੋ ਰਿਹਾ।
ਤਾਂ ਜਿਹੜਾ ਕੁਝ ਸਮਾਂ ਪਹਿਲਾਂ ਜਿਹੜਾ ਇੱਧਰ ਸ਼ਿਫਟ ਕੀਤਾ ਗਿਆ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਪਹਿਲਾਂ ਕਿੰਨੀ ਕੁ ਦੇਰ ਤੋਂ ਰਸ਼ ਵਧਿਆ? ਪਹਿਲਾਂ ਸਵੇਰ ਤੋਂ ਹੀ ਸੀਗਾ ਜਾਂ ਹੁਣ ਵਧਿਆ?
ਵੀਰੇ ਲਗਾਤਾਰ ਚੱਲ ਹੀ ਰਿਹਾ ਵੀਰੇ, ਆਈ ਜਾਂਦੇ ਆ ਟੈਸਟ, ਨਿਬੇੜੀ ਜਾਂਦੇ ਆ ਅਸੀਂ ਤਾਂ ਬਈ, ਜਿਹੜਾ ਸਾਡਾ ਕੰਮ ਹੈਗਾ ਬਸ।
ਬਿਲਕੁਲ। ਅੱਛਾ, ਦੱਸਿਆ ਜਾ ਰਿਹਾ ਕਿ ਜਿਹੜਾ ਰੋਜ਼ ਗਾਰਡਨ ਕੋਲ ਡਰਾਈਵਿੰਗ ਟੈਸਟ ਸੈਂਟਰ ਹੈ, ਉੱਥੇ ਟੈਸਟ ਨਹੀਂ ਹੋ ਪਾ ਰਿਹਾ, ਇਸ ਕਰਕੇ ਇੱਧਰ ਸ਼ਿਫਟ ਕਰਤੇ।
ਉਧਰ ਕੋਈ ਕੈਮਰਿਆਂ ਦੀ ਪ੍ਰੋਬਲਮ ਕਰਕੇ ਇੱਧਰ ਕਰਿਆ, ਨਹੀਂ ਟੈਸਟ ਉਧਰ ਵੀ ਚੱਲ ਰਹੇ ਸੀ ਸਵੇਰ ਦੇ। ਠੀਕ ਆ, ਟੂ ਵੀਲਰ ਉਧਰ ਸਾਰੇ ਦੇ ਕੇ ਆਏ ਨੇਗੇ, ਤਾਂ ਕਰਕੇ ਓਨਲੀ ਇੱਧਰ ਕਾਰਾਂ ਦੇ ਹੋਣੇ ਆ ਬਾਈ।
ਅੱਛਾ, ਜਿਹੜੇ ਉਧਰੋਂ ਸ਼ਿਫਟ ਕੀਤੇ ਗਏ ਆ, ਸਿਰਫ ਕਾਰਾਂ ਦੇ।
ਹਾਂ, ਓਨਲੀ ਕਾਰ।
ਤਾਂ ਜਿਹੜੇ ਉਧਰੋਂ ਸ਼ਿਫਟ ਕਰਕੇ ਭੇਜੇ ਗਏ ਆ, ਉਹ ਕਾਰਾਂ ਦੇ ਟੈਸਟ ਜਿਹੜੇ ਨੇ ਉਹ ਇਸ ਤਰਫ ਤੋਂ ਹੋਣਗੇ। ਕਈ ਲੋਕ ਮੌਜੂਦ। ਤੁਸੀਂ ਵੀ ਟੈਸਟ ਦੇਣ ਲਈ ਪਹੁੰਚੇ ਹੋ?
ਮੇਰਾ ਦੋਸਤ ਆਇਆ ਜੀ।
ਦੋਸਤ ਆਇਆ। ਤੇ ਅ, ਪਹਿਲਾਂ ਅਪਾਇੰਟਮੈਂਟ ਕਿੱਥੇ ਦੀ ਸੀਗੀ ਤੁਹਾਡੇ ਕੋਲ?
ਪਹਿਲਾਂ ਉੱਧਰ ਸੀਗੀ ਜੀ,
ਤੇ ਫਿਰ ਹੁਣ ਇੱਧਰ ਨੂੰ ਆ ਗਏ?
ਇੱਧਰ ਆ ਕੇ ਜੀ ਕਹਿੰਦੇ ਉੱਧਰ ਕਹਿੰਦੇ ਬੰਦ ਆ ਕੰਮ, ਤੜਕੇ ਦੇ ਬੈਠੇ ਸੀਗੇ।
ਅੱਛਾ,
ਉਦੋਂ ਦਸ ਕੁ ਗੱਡੀਆਂ ਹੋਈਆਂ, ਦਸਾਂ ਗੱਡੀਆਂ ਤੋਂ ਬਾਅਦ ਸਾਰੀਆਂ ਗੱਡੀਆਂ ਸੌ ਡੇਢ ਸੌ ਗੱਡੀ ਇੱਧਰ ਧੱਕੇ ਖਾਂਦੇ ਫਿਰਦੇ ਆ।
ਤੇ ਤੁਹਾਨੂੰ ਉੱਥੇ ਪਹਿਲਾਂ ਨਹੀਂ ਦੱਸਿਆ ਗਿਆ ਵੀ ਵੇਟ ਨਾ ਕਰੋ, ਉੱਧਰ ਚਲੇ ਜਾਓ?
ਨਹੀਂ ਜੀ, ਹੁਣੇ ਦੱਸਿਆ ਚਾਰ ਵਜੇ, ਚਾਰ ਵਜੇ ਜੀ।
ਹੁਣੀ ਦੱਸਿਆ ਚਾਰ ਵਜੇ ਦੇ। ਤਾਂ ਚਾਰ ਵਜੇ ਦੇ ਕਰੀਬ ਜਿਹੜੀ ਹੈ ਲੋਕਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਸਵੇਰ ਤੋਂ ਜਿਹੜੇ ਉੱਥੇ ਬੈਠੇ ਹੋਏ ਸੀਗੇ, ਕਿ ਉਹਨਾਂ ਦੇ ਟੈਸਟ ਨਹੀਂ ਲਿੱਤੇ ਜਾਣਗੇ। ਉਸ ਤੋਂ ਬਾਅਦ ਦੁਪਹਿਰੋਂ ਬਾਅਦ ਜਾ ਕੇ ਲੋਕਾਂ ਨੂੰ ਪਤਾ ਚੱਲਦਾ, ਜਿਸ ਤੋਂ ਬਾਅਦ ਉਹ ਬੱਤੀ ਸੈਕਟਰ Driving Test Centre ਪਹੁੰਚਦੇ ਨੇ, ਇੱਥੇ ਪਹੁੰਚਦੇ ਨੇ। ਤਕਲੀਫ ਲੋਕਾਂ ਨੂੰ ਕਾਫੀ ਹੋ ਰਹੀ ਹੈਗੀ ਹੈ, ਲੇਕਿਨ ਕਿਤੇ ਨਾ ਕਿਤੇ ਇਹ ਵੀ ਦੇਖਣਾ ਹੋਏਗਾ ਕਿ ਅਗਰ ਉਧਰ ਕੋਈ ਤਕਨੀਕੀ ਖਰਾਬੀ ਆ ਗਈ ਸੀ ਜਾਂ ਫਿਰ ਉੱਥੇ ਟੈਸਟ ਸੰਭਵ ਨਹੀਂ ਸੀ, ਤਾਂ ਪਹਿਲਾਂ ਤੋਂ ਹੀ ਸ਼ਿਫਟ ਕਿਉਂ ਨਹੀਂ ਕਰ ਦਿੱਤਾ ਗਿਆ? ਤੁਸੀਂ ਵੀ ਟੈਸਟ ਦੇਣ ਲਈ ਪਹੁੰਚੇ ਵੀਰੇ ਜੀ?
ਨਹੀਂ, ਹਾਂ, ਸਾਡਾ ਤਾਂ ਬੱਤੀ ਸੈਕਟਰ 'ਚ ਸੀਗਾ ਜੀ। ਹਾਂਜੀ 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 ਇੱਥੇ ਦੀ ਸਾਡੀ।
ਅਪਾਇੰਟਮੈਂਟ ਇੱਥੇ ਦੀ ਸੀ। ਪਹਿਲਾਂ ਤਾਂ ਰਸ਼ ਸੀਗਾ ਨਹੀਂ, ਕਹਿੰਦੇ ਉੱਧਰ ਬੰਦ ਹੋ ਗਿਆ, ਫਿਰ ਇੱਧਰ
ਹਾਂਜੀ, ਹੁਣ ਇੱਕਦਮ ਹੀ ਗੱਡੀਆਂ ਆਈਆਂ ਜੀ ਸਾਰੀਆਂ। ਹਾਂਜੀ
ਸੌ ਡੇਢ ਸੌ ਗੱਡੀ ਆ ਗਈ ਉਰੇ।
ਹਾਂਜੀ, ਗਿਣੀਆਂ ਤਾਂ ਹੈ ਨਹੀਂ ਹੋਣਗੀਆਂ ਇੰਨੀਆਂ ਕੁ। ਹਾਂਜੀ।
ਤਾਂ ਸੌ ਡੇਢ ਸੌ ਗੱਡੀ ਕਹਿੰਦੇ ਉਧਰੋਂ ਸ਼ਿਫਟ ਕਰਕੇ ਇੱਧਰ ਆ ਗਈ। ਲੇਕਿਨ ਫਿਲਹਾਲ ਅਗਰ ਗੱਲ ਕਰੀਏ ਤਾਂ ਪਿਛਲੇ ਇੱਕ ਘੰਟੇ ਤੋਂ ਜਿਹੜੀਆਂ ਨੇ ਗੱਡੀਆਂ ਇੱਥੇ ਆ ਰਹੀਆਂ ਨੇ, ਲਗਾਤਾਰ ਆ ਰਹੀਆਂ ਨੇ, ਬਟ ਹੁਣ ਥੋੜਾ ਜਿਹਾ ਸਮਾਂ ਬਚਿਆ, ਕਿਉਂਕਿ ਤਕਰੀਬਨ ਪੰਜ ਵਜੇ ਤੱਕ ਇੱਥੇ ਟੈਸਟ ਲਿੱਤੇ ਜਾਣਗੇ। ਉਸ ਤੋਂ ਬਾਅਦ ਬਾਕੀਆਂ ਨੂੰ ਕਿਆ ਦੁਬਾਰਾ ਤੋਂ ਅਪਾਇੰਟਮੈਂਟ ਦਿੱਤੀ ਜਾਏਗੀ, ਲੋਕਾਂ ਨੂੰ ਵਾਪਸ ਜਾਣਾ ਪਏਗਾ, ਇਹ ਦੇਖਣਾ ਹੋਏਗਾ। ਤੁਸੀਂ ਵੀ ਟੈਸਟ ਦੇਣ ਲਈ ਪਹੁੰਚੇ ਵੀਰੇ ਜੀ?
ਹਾਂਜੀ ਵੀਰੇ।
ਕਿਹੜੀ ਚੀਜ਼ ਦਾ ਟੈਸਟ ਦੇਣਾ?
Car drive.
Car drive ਦਾ। ਅਪਾਇੰਟਮੈਂਟ ਕਿੱਥੇ ਦੀ ਸੀਗੀ?
ਉਧਰ ਸੀਗੀ ਆਰਤੀ ਚੌਂਕ ਦੀ।
ਤੇ ਫਿਰ ਇੱਧਰ ਕਿਉਂ ਆਏ?
ਉਧਰ ਬੰਦ ਹੋ ਗਿਆ, ਕੈਮਰੇ ਬੰਦ ਕੈਮਰੇ ਬੰਦ ਹੋ ਗਏ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇੱਥੇ ਟੈਸਟ ਨਹੀਂ ਹੋਣਾ?
ਹਾਂ, ਅੱਧਾ ਘੰਟਾ ਪਹਿਲਾਂ। ਹਾਂ,
ਤੇ ਕਿੰਨੀ ਕੁ ਦੇਰ ਦੇ ਉੱਥੇ ਬੈਠੇ ਸੀਗੇ?
ਬੈਠੇ ਸੀ ਨੌ ਵਜੇ ਦੇ ਸਵੇਰ ਦੇ।
ਸਵੇਰੇ ਨੌ ਵਜੇ ਤੋਂ ਤੁਸੀਂ ਉੱਥੇ ਬੈਠੇ ਹੋ, ਤੇ ਫਿਰ ਦੱਸਿਆ ਕਿੰਨੇ ਵਜੇ ਉਹਨਾਂ ਨੇ ਵੀ ਜਾ ਕੇ?
ਹਾਂਜੀ ਹਾਂਜੀ, ਨੌ ਵਜੇ ਦੇ। ਸਾਢੇ ਕੁ ਚਾਰ।
ਸ਼ਾਮ ਨੂੰ ਸਾਢੇ ਚਾਰ ਵਜੇ ਜਾ ਕੇ ਇਹਨਾਂ ਨੂੰ ਜਾਣਕਾਰੀ ਮਿਲਦੀ ਹੈ। ਸਵੇਰੇ ਨੌ ਵਜੇ ਉੱਥੇ ਬੈਠੇ ਸੀਗੇ, ਸਾਢੇ ਚਾਰ ਵਜੇ ਜਾ ਕੇ ਉੱਥੇ ਜਿਹੜੇ ਡਿਪਾਰਟਮੈਂਟ ਵਾਲੇ ਨੇ ਜਾਣਕਾਰੀ ਦਿੰਦੇ ਨੇ ਕਿ ਹੁਣ ਤੁਹਾਡੇ ਟੈਸਟ ਉੱਥੇ ਨਹੀਂ ਹੋਣਗੇ, ਤੁਹਾਨੂੰ ਬੱਤੀ ਸੈਕਟਰ ਜਾਣਾ ਪਏਗਾ। ਬੱਤੀ ਸੈਕਟਰ ਇਸੀ ਕਰਕੇ ਇੰਨਾ ਜ਼ਿਆਦਾ ਰਸ਼ ਵੱਧ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਕਤਾਰਾਂ ਇੱਥੇ ਲੱਗੀਆਂ ਹੋਈਆਂ ਨੇ। ਕਾਰਨ ਹੈ ਕਿ ਰੋਜ਼ ਗਾਰਡਨ ਦੇ ਕੋਲ ਮੌਜੂਦ ਡਰਾਈਵਿੰਗ ਟੈਸਟ ਸੈਂਟਰ ਦੇ ਵਿੱਚ ਟੈਸਟ ਬੰਦ ਹੋਣ ਕਾਰਨ ਲੋਕਾਂ ਨੂੰ ਇੱਧਰ ਸ਼ਿਫਟ ਕਰ ਦਿੱਤਾ ਗਿਆ। ਉਹਨਾਂ ਨੂੰ ਸਵੇਰ ਤੱਕ ਜਿਹੜੇ ਬੈਠੇ ਹੋਏ ਸੀਗੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਸੀਗਾ ਕਿ ਹੁਣ ਉਹਨਾਂ ਦਾ ਟੈਸਟ ਇੱਥੇ ਨਹੀਂ ਹੋਣਾ। ਕਾਰਨ ਇਹੀ ਹੈ ਕਿ ਜਾਣਕਾਰੀ ਜਿਹੜੀ ਹੈ ਟਾਈਮ ਸਿਰ ਨਹੀਂ ਦਿੱਤੀ ਗਈ। ਤੁਹਾਨੂੰ ਵੀ ਜਾਣਕਾਰੀ ਸੀਗੀ ਪਹਿਲਾਂ? ਟੈਸਟ ਕਰਾ ਦੇਣਾ ਹੈ ਉੱਥੇ?
ਹੁਣ ਕਾਰ ਦਾ ਟੈਸਟ ਦੇਣ ਆਏ ਸੀ, ਉੱਥੇ ਐਸ ਸੀ ਡੀ ਆਏ ਸੀ।
ਐਸ ਡੀ ਆਈ ਸੀ ਕਿ ਸਵੇਰੇ ਪਹੁੰਚ ਗਏ ਸੀ ਉੱਥੇ?
ਹਾਂਜੀ ਹਾਂਜੀ। ਨਹੀਂ, ਢਾਈ ਕੁ ਵਜੇ ਪਹੁੰਚੇ ਸੀ, ਫਿਰ ਉਹਨਾਂ ਉਹ ਕਹਿੰਦੇ ਵੀ ਉੱਧਰ ਚੱਲ ਜਾਓ, ਫਿਰ ਅਸੀਂ ਇੱਧਰ ਆ ਗਏ।
ਕਾਰਨ ਕੀ ਸੀਗਾ, ਇੱਥੇ ਕਿਉਂ ਭੇਜਤਾ ਤੁਹਾਨੂੰ?
ਉਹ ਕਹਿੰਦੇ ਵੀ ਕੈਮਰੇ ਦੀ ਕੋਈ ਪ੍ਰੋਬਲਮ ਹੋ ਗਈ, ਤਾਂ ਉਹ ਕਹਿੰਦੇ ਵੀ ਉੱਧਰ ਚੱਲ ਜਾਓ, ਬਸ ਅਸੀਂ ਫਿਰ ਇੱਧਰ ਆ ਗਏ।
ਕਿੰਨਾ ਟਾਈਮ ਇੱਥੇ ਖਰਾਬ ਹੋ ਗਿਆ ਹੁਣ ਆ ਕੇ ਤੁਹਾਡਾ?
ਬਸ ਸਾਢੇ ਕੁ ਚਾਰ ਵਜੇ ਆਏ ਹਾਂ ਮੇਰੇ ਖਿਆਲ ਨਾਲ, ਪੰਦਰਾਂ ਵੀਹ ਮਿੰਟ ਤੇ ਢਾਈ ਕੁ ਵਜੇ ਉੱਥੇ ਪਹੁੰਚੇ ਸੀ, ਤਿੰਨ ਸਾਢੇ ਤਿੰਨ ਘੰਟੇ ਤਾਂ ਹੋ ਹੀ ਗਏ।
ਤੇ ਹੁਣ ਤੁਹਾਨੂੰ ਟੈਸਟ ਹੋ ਜਾਊਗਾ ਤੁਹਾਡਾ?
ਜਿਹੜੇ ਹਿਸਾਬ ਦੀ ਭੀੜ ਆ, ਮੈਨੂੰ ਲੱਗਦਾ ਕੱਲ੍ਹ ਤੱਕ ਜਾਊ ਕੰਮ।
ਪਰ ਪੰਜ ਵਜੇ ਤੱਕ ਤਾਂ ਟੈਸਟ ਹੋਣੇ ਆ,
ਫਿਰ ਕੱਲ੍ਹ ਤੱਕ ਤਾਂ ਜਾਊ ਜੀ ਕੰਮ। ਹੂੰ।
ਯਾਨੀ ਕਿ ਅਪਾਇੰਟਮੈਂਟ ਦੁਬਾਰਾ ਲੈਣੀ ਪਊਗੀ।
ਸ਼ਾਇਦ ਲੱਗਦਾ ਲੱਗਦਾ ਜੀ ਹੋਊਗਾ।
ਕਿੰਨਵਾਂ ਨੰਬਰ ਹੈ ਤੁਹਾਡਾ?
ਮੇਰੇ ਤਾਂ ਇੱਕ ਸੌ ਤੇਰਾਂ ਨੰਬਰ ਆ ਜੀ।
ਤਾਂ ਇੱਕ ਸੌ ਤੇਰਾਂ ਨੰਬਰ, ਯਾਨੀ ਕਿ ਤੁਸੀਂ ਆਪ ਸਮਝ ਸਕਦੇ ਹੋ ਕਿ ਇਸ ਤੋਂ ਪਹਿਲਾਂ ਯਾਨੀ ਕਿ ਇੱਕ ਸੌ ਬਾਰਾਂ ਕਾਰਾਂ ਹੋਰ ਆ ਚੁੱਕੀਆਂ ਨੇ, ਇੰਤਜ਼ਾਰ ਕਰ ਰਹੀਆਂ ਨੇ। ਡਰਾਈਵਿੰਗ ਸੈਂਟਰ ਦੇ ਵਿੱਚ ਭਾਰੀ ਰਸ਼ ਹੋ ਚੁੱਕਾ ਹੈ। ਕਾਰਨ ਇਹ ਹੈ ਕਿ ਉਸ ਜਗ੍ਹਾ ਦੇ ਉੱਤੇ ਜਿਹੜਾ ਸੈਂਟਰ ਦੇ ਵਿੱਚ ਕੈਮਰੇ ਖਰਾਬ ਹੋ ਗਏ। ਸਵੇਰ ਤੋਂ ਲੋਕ ਇੰਤਜ਼ਾਰ ਕਰ ਰਹੇ ਸੀਗੇ ਔਰ ਸਾਢੇ ਚਾਰ ਵਜੇ ਜਾ ਕੇ ਲੋਕਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਹੁਣ ਇਸ ਸੈਂਟਰ ਦੇ ਵਿੱਚ ਟੈਸਟ ਨਹੀਂ ਹੋਣਗੇ, ਤੁਹਾਨੂੰ ਬੱਤੀ ਸੈਕਟਰ ਜਾਣਾ ਪਏਗਾ। ਤੁਸੀਂ ਵੀ ਆਏ ਸੀਗੇ ਜੀ ਟੈਸਟ ਦੇਣ ਲਈ?
ਚਾਰ ਦਿਨ ਹੋ ਗਏ ਆ,
ਚਾਰ ਦਿਨ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਹੋ,
ਡਿਸਟਰਬ ਹੋ ਰਹੇ ਆ, ਹਰਾਸਮੈਂਟ ਹੋ ਰਹੀ ਹੈ,
ਕਾਰਨ ਕੀ ਹੈ, ਚਾਰ ਦਿਨ ਤੋਂ ਕਿਉਂ ਖੱਜਲ?
ਸਮਝ ਤੋਂ ਬਾਹਰ ਹੋ ਰਿਹਾ। ਕਦੇ ਕੈਮਰੇ ਚੱਲਣੇ ਬੰਦ ਹੋ ਜਾਂਦੇ, ਕਦੇ ਬਲੈਕ ਗੱਡੀ ਨਹੀਂ ਅੱਗੇ ਜਾਣੀ, ਕਦੇ ਗ੍ਰੇ ਗੱਡੀ ਅੱਗੇ- ਅੱਗੇ ਨਹੀਂ ਜਾਣੀ। ਸਮਝ ਨਹੀਂ ਆ ਰਹੀ ਸਾਨੂੰ ਕੀ ਹੋ ਰਿਹਾ। ਔਰ ਉਧਰੋਂ ਦੀ ਆਰਟੀਓ ਸਰ ਕਹਿੰਦੇ ਕਹਿੰਦੇ ਹੁਣ ਇੱਧਰ ਜਾ ਕੇ ਅਸੀਂ ਪਾਸ ਕਰਾ ਦਿੰਦੇ ਤੁਹਾਡੇ। ਉਹਨਾਂ ਨੇ ਰਿਕੁਐਸਟ ਕੀਤੀ ਕਿ ਸਾਡਾ ਪਾਸ ਕਰਾਓ।
ਨਹੀਂ, ਗੱਡੀਆਂ ਦੇ ਰੰਗ ਦੇਖ ਕੇ ਟੈਸਟ ਹੁੰਦੇ ਆ?
ਹਾਂ, ਸਮਝ ਨਹੀਂ ਆ ਰਹੀ ਸਾਨੂੰ ਕੀ ਹੋ ਰਿਹਾ, ਇੱਦਾਂ ਸਿਸਟਮ ਨਹੀਂ ਸਮਝ ਆ ਰਿਹਾ।
ਤੇ ਚਾਰ ਦਿਨ ਤੋਂ ਖੱਜਲ ਹੋ ਰਹੇ ਹੋ ਤੁਸੀਂ, ਜਵਾਬ ਨਹੀਂ ਮੰਗਿਆ?
ਦੁਕਾਨ ਤੋਂ ਅਸੀਂ ਸ਼ੋਪ ਤੇ ਲੜਕੇ ਬੈਠੇ ਨੇ, ਕਦੇ ਕੰਮ ਛੱਡ ਕੇ ਆ ਰਹੇ ਹਾਂ, ਕਿੱਦਾਂ ਆ ਰਹੇ ਹਾਂ, ਰੋਜ਼ ਸਵੇਰੇ ਆ ਰਹੇ ਹਾਂ। ਤਿੰਨ ਵਾਰ ਸਾਨੂੰ ਮੈਨੂੰ ਨੰਬਰ ਦੇ ਚੁੱਕੇ ਨੇ। ਨੰਬਰ ਦੇ ਕੇ ਮੈਂ ਕਿਹਾ ਜੀ ਮੇਰੇ ਤਾਂ ਅ, ਜਿਹੜਾ ਡਰਾਈਵਿੰਗ ਲਾਇਸੈਂਸ ਲਰਨਿੰਗ ਸੀਗਾ ਉਹ ਵੀ ਐਕਸਪਾਇਰੀ ਹੋਣ ਤੇ ਆ ਗਿਆ, ਹੁਣ ਤੇ ਕਰਾ ਦਿਓ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਸਰ, ਇਹ ਤੋਂ ਪਹਿਲਾਂ ਪਹਿਲਾਂ ਅਠਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡਾ ਉਹ ਬਣ ਜਾਏਗਾ।
ਤੁਹਾਨੂੰ ਅਪਾਇੰਟਮੈਂਟ ਪਹਿਲਾਂ ਕਿੱਥੋਂ ਦੀ ਦਿੱਤੀ ਗਈ ਸੀ?
ਅਪਾਇੰਟਮੈਂਟ ਪਹਿਲਾਂ ਬੱਤੀ ਸੈਕਟਰ ਦੀ ਸੀ, ਇੱਧਰ ਦਾ ਸੌਫਟਵੇਅਰ ਨਹੀਂ ਚੱਲ ਰਿਹਾ ਸੀ। ਫਿਰ ਮੈਂ ਉੱਧਰ ਗਿਆ ਸਿਵਲ ਲਾਈਨ ਵੱਲ, ਉੱਧਰ ਦਾ ਸਿਸਟਮ ਸਰਵਰ ਡਾਊਨ ਹੈ, ਸਰਵਰ ਡਾਊਨ ਹੈ।
ਹਾਂ,
ਫਿਰ ਚਲਾ ਗਿਆ, ਫਿਰ ਇੱਕ ਵਾਰ ਹੋਈ ਹੈ ਬਾਈਕ ਦੀ ਹੋ ਗਈ, ਫਿਰ ਕਹਿੰਦੇ ਸਰਵਰ ਡਾਊਨ ਹੈ, ਕੈਮਰੇ ਦਾ ਸਿਸਟਮ ਡਾਊਨ ਹੈ। ਫਿਰ ਆਹ ਹੁਣ ਤਾਂ ਸਾਨੂੰ ਤਿੰਨ ਦਿਨ ਹੋ ਗਏ ਆ।
ਤਾਂ ਕਈ ਲੋਕ ਇੱਥੇ ਤਿੰਨ ਤਿੰਨ ਦਿਨਾਂ ਤੋਂ ਵੀ ਆਪਣੀ ਬਾਰੀ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਆ। ਸਰਵਰ ਡਾਊਨ ਹੋ ਜਾਂਦੇ ਆ, ਕੈਮਰੇ ਚੋਰੀ ਹੋ ਜਾਂਦੇ ਆ, ਫਿਰ ਕਦੀ ਇਸ ਤਰਫ ਕਦੀ ਸਿਵਲ ਲਾਈਨ ਇਹਨਾਂ ਨੂੰ ਭਜਾਇਆ ਜਾਂਦਾ ਔਰ ਲੋਕ ਇਸੇ ਤਰ੍ਹਾਂ ਨਾਲ ਖੱਜਲ ਹੋ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਫੇਰ ਸਾਂਝੀਆਂ ਕਰ ਦਿੰਨੇ ਆ। ਬੱਤੀ ਸੈ- ਬੱਤੀ ਸੈਕਟਰ ਦੇ ਵਿੱਚ ਡਰਾਈਵਿੰਗ ਟੈਸਟ ਸੈਂਟਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਿਵਲ ਲਾਈਨ ਤੋਂ ਅ, ਜਿਹੜੇ ਲੋਕ ਇੱਧਰ ਸ਼ਿਫਟ ਕੀਤੇ ਗਏ ਨੇ ਟੈਸਟ ਦੇਣ ਲਈ। ਕਾਰਨ ਦੱਸਿਆ ਜਾ ਰਿਹਾ ਕਿ ਉੱਥੇ ਪਹਿਲਾਂ ਸਰਵਰ ਡਾਊਨ ਹੋ ਗਿਆ, ਉਸ ਤੋਂ ਬਾਅਦ ਕੈਮਰੇ ਚੋਰੀ ਹੋ ਗਏ, ਫਿਰ ਲੋਕਾਂ ਨੂੰ ਸ਼ਿਫਟ ਕਰਕੇ ਬੱਤੀ ਸੈਕਟਰ ਦੇ ਡਰਾਈਵਿੰਗ ਟੈਸਟ ਸੈਂਟਰ ਦੇ ਵਿੱਚ ਭੇਜਿਆ ਗਿਆ। ਹਲੇ ਵੀ ਆਪਣੀਆਂ ਕਾਰਾਂ ਦਾ ਇੰਤਜ਼ਾਰ ਕਰਦੇ ਹੋਏ ਲੋਕ ਨਜ਼ਰ ਆ ਰਹੇ।
ਕੱਲ੍ਹ ਵੀ ਸਾਰੀ ਦਿਹਾੜੀ ਲੱਗ ਗਈ, ਚਾਰ ਵਜੇ ਆਏ। ਹਾਂ, ਅੱਜ ਮੈਂ ਦਸ ਵਜੇ ਦੇ ਸੀ ਆਇਆ। ਬਹੁਤ ਹਰਾਸਮੈਂਟ ਆ। ਸਾਡਾ ਕੀ ਕਸੂਰ ਆ? ਹੈਂ, ਬਹੁਤ ਅਸੀਂ ਦੁਖੀ ਹਾਂ। ਮੈਂ ਹੈਰਾਨ ਹੁੰਨਾ ਇਹੋ ਜਿਹਾ ਕੰਮ ਇੰਨੀ ਏਜ ਦੇ, now I am eighty seven year ਹੈ। ਮੈਂ ਮੇਰੇ ਬੇਟੇ ਨੂੰ ਨਾਲ ਲੈ ਕੇ ਆਇਆ, ਘਰ ਕੋਈ ਹੈ ਨਹੀਂ ਸੀ, ਮੈਨੂੰ ਨਾਲ ਲਿਆਇਆ, ਘਰ ਮੈਨੂੰ ਕੌਣ ਸਾਂਭਦਾ? ਇਸ ਕਰਕੇ ਬਹੁਤ ਦੁੱਖ ਆ ਵੀ ਇੱਦਾਂ ਨਹੀਂ ਹੋਣਾ ਚਾਹੀਦਾ।
ਕਾਰਨ ਇਹ ਹੈ ਪ੍ਰਸ਼ਾਸਨ ਦੀ ਕਮੀ ਹੈ, ਡਿਪਾਰਟਮੈਂਟ ਦੀ ਕਮੀ ਹੈ, ਕਰਮਚਾਰੀਆਂ ਦੀ ਕਮੀ ਹੈ।
ਹਾਂ ਹਾਂ, ਇਹ ਗੌਰਮੈਂਟ ਦੀ ਲਾਪਰਵਾਹੀ ਆ।
ਕਸੂਰ ਕਿਹਦਾ, ਲਾਪਰਵਾਹੀ ਕਿਹਦੀ ਹੈ?
ਇਹਨਾਂ ਦਾ ਸਟਾਫ ਪੂਰਾ ਹੋਣਾ ਚਾਹੀਦਾ, ਫਿਰ ਇਹ ਕੰਮ ਨਾ ਹੋਵੇ। ਅਗਰ ਸਟਾਫ ਪੂਰਾ ਹੋਵੇ ਤਾਂ ਫਿਰ ਕਿਉਂ? ਅਗਰ ਬਾਈ ਦੀ ਵੇ ਇਹਨਾਂ ਦੇ ਕੈਮਰੇ ਖਰਾਬ ਹੋ ਜਾਂਦੇ ਨੇ, ਇਹਨਾਂ ਨੂੰ ਜਲਦੀ ਉਹਨਾਂ ਨੂੰ ਠੀਕ ਕਰਾਉਣਾ ਚਾਹੀਦਾ। ਉਹ ਅਸੀਂ ਸਾਡਾ ਕਸੂਰ ਤਾਂ ਨਹੀਂ ਹੈ, ਮੈਂ ਮੰਨਦਾ ਇਹਨਾਂ ਦਾ ਵੀ ਨਹੀਂ, ਉਹਨਾਂ ਨੂੰ ਜਲਦੀ ਉਹਨਾਂ ਨੂੰ ਠੀਕ ਕਰਾਉਣਾ ਚਾਹੀਦਾ।
ਹੁਣ ਜਿਹੜੇ ਸਵੇਰੇ ਨੌ ਨੌ ਵਜੇ ਤੋਂ ਲੋਕ ਬੈਠੇ ਨੇ, ਹਾਲੇ ਤੱਕ ਉਹਨਾਂ ਦੀ ਵਾਰੀ ਨਹੀਂ ਆਈ। ਉੱਤੋਂ ਸਿਵਲ ਲਾਈਨ ਵਾਲੇ ਵੀ ਇੱਧਰ ਆ ਗਏ, ਸੌ ਗੱਡੀਆਂ ਇੱਧਰ ਆ ਗਈਆਂ।
ਸਿਰਫ ਮੈਂ ਚਾਹ ਪੀਤੀ ਹੋਈ ਆ ਜਾਂ ਥੋੜ੍ਹਾ ਜਿਹਾ ਠੰਡਾ ਪਾਣੀ ਪੀਤਾ ਹੋਇਆ, ਅਦਰਵਾਈਜ਼ ਕੁਛ ਨਹੀਂ ਖਾਧਾ ਪੀਤਾ। ਮੇਰੀ ਦੇਖੋ ਫਿਰ ਹਾਲਤ, ਕੋਈ ਰਹਿ ਸਕਦਾ ਇੰਨਾ ਦੇਰ? ਕਿਉਂ ਮੈਨੂੰ ਘਰ ਸਾਂਭਣ ਵਾਲਾ ਨਹੀਂ ਸੀ, ਮੇਰੇ ਬੇਟੇ ਨਾਲ ਮੈਨੂੰ ਆਉਣਾ ਪਿਆ, ਅਦਰਵਾਈਜ਼ ਮੈਂ ਨਹੀਂ ਸੀ ਆਉਣਾ।
ਬਿਲਕੁਲ, ਤਾਂ ਬਜ਼ੁਰਗ ਵੀ ਇੱਥੇ ਆ ਕੇ ਕਿਤੇ ਨਾ ਕਿਤੇ ਖੱਜਲ ਖਵਾਰ ਹੋ ਰਹੇ ਨੇ। ਕਾਰਨ ਇਹ ਹੈ Ludhiana ਦੇ ਵਿੱਚ ਦੋ ਦੋ Driving Test Centers ਨੇ ਔਰ ਦੋਨਾਂ ਦੇ ਵਿੱਚ ਹੀ ਕਦੀ ਸੌਫਟਵੇਅਰ ਖਰਾਬ ਹੋ ਜਾਂਦੇ ਨੇ ਤੇ ਕਦੀ ਕੈਮਰੇ ਖਰਾਬ ਹੋ ਜਾਂਦੇ ਨੇ। ਕਾਰਾਂ ਦੀ ਬਾਰੀ ਦਾ ਹਾਲ ਤੱਕ ਤੁਸੀਂ ਦੇਖ ਸਕਦੇ ਹੋ ਇੰਤਜ਼ਾਰ ਹੀ ਹੋ ਰਿਹਾ ਹੈ। ਕਿਤੇ ਟੂ ਵੀਲਰ ਵਾਲੇ ਟੈਸਟ ਦੇ ਰਹੇ ਨੇ ਔਰ ਕਦੀ ਕਾਰਾਂ ਵਾਲੇ ਟੈਸਟ ਦੇ ਰਹੇ ਨੇ, ਲੇਕਿਨ ਕਾਰਨ ਇਹੀ ਹੈ ਕਿ ਕੰਮ ਦੀ ਸਪੀਡ ਇੰਨੀ ਸਲੋ ਹੈ, ਚਾਰ ਚਾਰ ਦਿਨਾਂ ਤੋਂ ਲੋਕ ਖੱਜਲ ਖਵਾਰ ਹੋ ਰਹੇ ਨੇ। ਔਰ ਜਵਾਬਦਾਹੀ ਕਿਹਦੀ ਬਣਦੀ ਹੈ, ਜਵਾਬ ਕੌਣ ਦੇਗਾ, ਇਹ ਦੇਖਣਾ ਹੋਏਗਾ। ਲੇਕਿਨ ਜਿਹੜੇ ਟੈਸਟ ਸੈਂਟਰਾਂ ਦੇ ਵਿੱਚ ਤਕਲੀਫਾਂ ਨੇ ਉਹਨਾਂ ਨੂੰ ਦੂਰ ਕੌਣ ਕਰੇਗਾ, ਪ੍ਰਸ਼ਾਸਨ ਨਾਲ ਜਾਂ ਇੱਥੇ ਜਿਹੜੇ ਕਰਮਚਾਰੀ ਨੇ? ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਵੀ ਗੱਲਬਾਤ ਹੋ ਸਕੇ ਕਿ ਦਿੱਕਤ ਕੀ ਆ ਰਹੀ ਹੈ, ਕਿਉਂ ਇੰਨਾ ਸਮਾਂ ਲੱਗ ਰਿਹਾ ਹੈ। ਔਰ ਪੰਜ ਵਜੇ ਤੱਕ ਦਾ ਹੀ ਜਿਹੜਾ ਸਮਾਂ ਹੁੰਦਾ ਹੈਗਾ ਟੈਸਟ ਦੇਣਾ ਹੈ, ਉਸ ਤੋਂ ਬਾਅਦ ਕੀ ਟੈਸਟ ਜਾਰੀ ਰਹਿਣਗੇ? ਇਸ ਟਾਈਮ ਕਾਊਂਟਰ ਦੇ ਵਿੱਚ ਸਿਰਫ ਇੱਕ ਮੈਡਮ ਦਿਖਾਈ ਦੇ ਰਹੇ ਹੈ, ਬਾਕੀ ਪੂਰਾ ਦਫ਼ਤਰ ਖਾਲੀ ਦਿਖਾਈ ਦੇ ਰਿਹਾ ਹੈ। ਮੈਮ, ਬਾਕੀ ਕਰਮਚਾਰੀ ਕਿੱਧਰ ਚਲੇ ਗਏ?
ਸਰ ਬਾਹਰ ਨੇ ਜੀ ਟਰੈਕ 'ਤੇ।
ਸਾਰੇ ਕਰਮਚਾਰੀ ਬਾਹਰ ਨੇ,
ਨਹੀਂ ਨਹੀਂ, ਅੰਦਰ ਬੈਠੇ ਨੇ ਸਰ, ਅੰਦਰ ਬੈਠੇ ਨੇ sir, A T O sir ਬੈਠੇ ਨੇ ਅੰਦਰ।
ਅੰਦਰ ਬੈਠੇ ਨੇ। ਬਾਕੀ ਇੱਥੇ ਜਿਹੜੇ ਡਿਊਟੀ ਕਰਦੇ ਆ ਇਹ ਸਾਰੇ ਫੁੱਲ ਹੈ ਚੇਅਰਸ ਜਾਂ ਖਾਲੀ ਨੇ?
ਸਰ ਫੁੱਲ ਨਹੀਂ,
ਫੁੱਲ ਨੇ। ਤੇ ਅੱਜ ਬਾਕੀ ਦੇ ਨਹੀਂ ਦਿਖ ਰਿਹਾ ਸਟਾਫ?
ਸਟਾਫ ਇੱਥੇ ਹੀ ਹੈ ਸਰ, ਅੰਦਰ ਹੀ ਹੈ।
ਨਹੀਂ ਨਹੀਂ, ਕਾਊਂਟਰ ਤਾਂ ਇਹ ਨਹੀਂ ਨਾ ਇੱਥੇ
ਸਰ ਹੈਗੇ ਨੇ, ਅੰਦਰ ਜਾ ਕੇ ਮਿਲ ਲਓ ਏ ਟੀ ਓ ਸਰ ਨੂੰ।
ਚੇਅਰ ਜਿੱਥੇ ਲੱਗੀ ਹੈ ਸਟਾਫ ਉੱਥੇ ਨਜ਼ਰ ਨਹੀਂ ਆ ਰਿਹਾ, ਸ਼ਾਇਦ ਕੋਈ ਮੀਟਿੰਗ ਜਾਂ ਕੁਝ ਇਸ ਤਰ੍ਹਾਂ ਦਾ ਚੱਲ ਰਿਹਾ ਹੋਵੇ। ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਇਸ ਤਰਫ ਵੀ ਦਫ਼ਤਰ ਖਾਲੀ ਹੈ।
ਇਹ ਵੀ ਦਰਵਾਜ਼ਾ ਜਿਹੜਾ ਲੌਕ ਦਿਖਾਈ ਦੇ ਰਿਹਾ ਹੈ ਤੇ ਇੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਸਿਰਫ ਇੱਕ ਮੈਡਮ ਮੌਜੂਦ ਹੈ, ਬਾਕੀ ਸਾਰੀਆਂ ਕੁਰਸੀਆਂ ਖਾਲੀ ਨੇ, ਸਟਾਫ ਇੱਥੇ ਮੌਜੂਦ ਨਹੀਂ ਹੈ। ਮੈਡਮ ਕਹਿ ਰਹੇ ਹੈ ਕਿ ਸਟਾਫ ਹੈਗਾ, ਬਾਹਰ ਹੈ, ਅੰਦਰ ਹੈ, ਆਫਿਸ ਦੇ ਵਿੱਚ ਹੈ। ਕਮਰੇ ਤੁਹਾਨੂੰ ਸਾਰੇ ਦਿਖਾਤੇ, ਕਿਸੇ ਕਮਰੇ ਦੇ ਵਿੱਚ ਸਟਾਫ ਨਜ਼ਰ ਨਹੀਂ ਆ ਰਿਹਾ, ਕੁਰਸੀਆਂ ਖਾਲੀ ਪਈਆਂ ਨੇ ਔਰ ਬਾਹਰ ਲੋਕ ਖੱਜਲ ਖਵਾਰ ਹੋ ਰਹੇ ਨੇ। ਬਾਹਰ ਕਾਰਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਪਰ ਇੱਥੇ ਜਿਹੜੇ ਨੇ A R T O ਦੀ ਗੱਡੀ ਜ਼ਰੂਰ ਮੌਜੂਦ ਹੈ, ਲੇਕਿਨ A R T O ਸ਼ਾਇਦ ਟੈਸਟ ਸੈਂਟਰ ਦੇ ਵਿੱਚ ਮੌਜੂਦ ਨੇ, ਦਫ਼ਤਰ 'ਚ ਮੌਜੂਦ ਹੈ, ਲੇਕਿਨ ਫਿਲਹਾਲ ਨਦਾਰਦ ਦਿਖਾਈ ਦੇ ਰਹੇ ਹੈ, ਕਿਤੇ ਵੀ ਉਹਨਾਂ ਦਾ ਚਿਹਰਾ ਸਾਹਮਣੇ ਨਹੀਂ ਆ ਰਿਹਾ। ਸਟਾਫ ਤੁਹਾਨੂੰ ਦਿਖਾਈ ਦਿੱਤਾ ਕਿ ਕੁਰਸੀਆਂ ਤੇ ਸਟਾਫ ਮੌਜੂਦ ਨਹੀਂ ਹੈ ਔਰ ਇਹ ਲੋਕ ਜਿਹੜੇ ਸ- ਸਵੇਰੇ ਨੌ ਵਜੇ ਤੋਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹੈ, ਉਹਨਾਂ ਦੇ ਲਈ ਜਿਹੜਾ ਹੈਗਾ ਮੁਸੀਬਤ ਬਣੀ ਹੋਈ ਹੈ। ਕਿੰਨੇ ਕੁ ਵਜੇ ਤੋਂ ਪਹੁੰਚੇ ਹੋਏ ਹੋ ਵੀਰੇ ਜੀ ਇੱਥੇ?
ਅਸੀਂ ਉੱਧਰ ਆਏ ਸੀਗੇ ਜੀ ਦਸ ਕੁ ਦਸ ਕੁ ਵਜੇ ਨਾਲ।
ਸਵੇਰੇ ਦਸ ਵਜੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਕਿਹੜੇ ਵਾਲੇ ਪਾਸੇ ਗਏ ਸੀ?
S C D college.
S D college ਜਿਹੜਾ ਉੱਥੇ ਸੈਂਟਰ ਬਣਿਆ, ਉੱਥੋਂ ਇੱਥੇ ਕਿਉਂ ਆ ਗਏ?
ਹਾਂਜੀ। ਉਹ ਕਹਿੰਦੇ ਕੈਮਰੇ ਨਹੀਂ ਚੱਲਦੇ ਜੀ ਉੱਥੋਂ, ਫਿਰ ਉਰੇ ਆ ਗਏ, ਇੱਥੇ ਆ ਗਏ, ਹੁਣ ਇੱਥੇ ਲਾਈਨ 'ਚ ਲੱਗੇ ਹੋਏ ਆ।
ਨਹੀਂ, ਚੋਰੀ ਹੋਵੇ ਕੈਮਰੇ ਕਿ ਕੈਮਰੇ ਚੱਲਦੇ?
ਨਹੀਂ ਨਹੀਂ, ਵੀ ਚੱਲਦੇ ਨਹੀਂ ਜੀ।
ਅੱਛਾ, ਚੋਰੀ ਚੋਰੀ ਤਾਂ ਨਹੀਂ ਹੋਈ?
ਹਾਂ ਹਾਂ, ਚੱਲ ਨਹੀਂ, ਉਹ ਨਹੀਂ ਸਾਨੂੰ ਪਤਾ ਦੱਸਿਆ ਉਹਨਾਂ ਨੇ, ਬਸ ਉਹਨਾਂ ਨੇ ਐਂ ਕਿਹਾ ਵੀ ਵੀ ਅਜੇ ਠੀਕ ਨਹੀਂ, ਤੁਸੀਂ ਉੱਧਰ ਚਲੇ ਜਾਓ ਬਸ।
ਕਿੰਨੇ ਵਜੇ ਤੁਸੀਂ ਗਏ ਸੀ ਉੱਥੇ?
ਸਵੇਰੇ ਗਏ ਸੀਗੇ ਜੀ ਦਸ ਸਾਢੇ ਦਸ,
ਤੇ ਦੱਸਿਆ ਕਦੋਂ ਉਹਨਾਂ ਨੇ ਵੀ ਸਾਡੇ ਕੈਮਰੇ ਨਹੀਂ ਚੱਲਦੇ?
ਚਾਰ ਕੁ ਵਜੇ ਇਹਨਾਂ ਦੱਸਿਆ ਜੀ।
ਸਾਰੇ ਇਹੀ ਕਹਿ ਰਹੇ ਚਾਰ ਸਾਢੇ ਚਾਰ ਵਜੇ ਨਾਲ ਜਾ ਕੇ।
ਹਾਂਜੀ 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 ਹਾਂਜੀ, ਉਦੋਂ ਦੱਸਿਆ ਸੀਗਾ ਜੀ।
ਤੇ ਉੱਥੇ ਤੁਹਾਡਾ
ਗੱਡੀਆਂ ਦਸ ਕੀ ਕਲੀਅਰ ਹੋਈਆਂ ਜੀ, ਦਸ ਪੰਜ ਥੋੜ੍ਹੀਆਂ ਕਲੀਅਰ ਹੋਈਆਂ ਨੇ ਬਸ, ਚੱਲੇ ਹੀ ਨਹੀਂ। ਦੁਪਹਿਰੇ ਉਹ ਕੰਮ ਚਲਾਇਆ ਫੇਰ ਬੰਦ, ਥੋੜ੍ਹੀਆਂ ਜਿਹੀਆਂ ਚਲਾਉਂਦੇ ਸੀ, ਐਂ ਨਹੀਂ ਲਗਾਤਾਰ ਨਹੀਂ ਚੱਲਿਆ ਕੰਮ।
ਤੇ ਹੁਣ ਤਾਂ ਇੱਥੇ ਸੌ ਤੋਂ ਵੱਧ ਗੱਡੀਆਂ ਪਹੁੰਚੀਆਂ ਹੋਈਆਂ ਨੇ, ਤੁਹਾਡਾ ਕਿੰਨਵਾਂ ਨੰਬਰ?
ਅਜੇ ਨੰਬਰ ਲਾਇਆ ਨਹੀਂ ਜੀ, ਸਾਡਾ ਸਤਾਨਵੇਂ ਨੰਬਰ ਆ ਜੀ, ਉੱਧਰਲਾ ਨੰਬਰ ਆ ਸਤਾਨਵੇਂ।
ਉਧਰਲਾ ਸਤਾਨਵੇਂ ਹੈ, ਇੱਥੇ ਤੁਹਾਡਾ ਲੱਗਣਾ ਹੈ।
ਇੱਥੇ ਲਾਉਣਗੇ ਹੁਣ, ਦੇਖਦੇ ਆ ਕਿੰਨਾ ਲਾਉਂਦੇ ਆ ਜੀ।
ਤੇ ਅੱਜ ਵਾਰੀ ਆ ਜੂਗੀ ਪੰਜ ਵਜੇ ਤੱਕ।
ਇਹ ਤਾਂ ਹੁਣ ਇਹੀ ਦੱਸ ਸਕਦੇ ਆ ਜੀ, ਅਸੀਂ ਤਾਂ ਖੜ੍ਹੇ ਆ ਲਾਈਨ 'ਚ ਲੱਗੇ ਬਈ ਅੱਜ ਲਿਆਉਂਦੇ ਆ ਜਾਂ ਕੱਲ੍ਹ ਨੂੰ ਕਰਦੇ ਆ ਜੀ।
ਤਾਂ ਲੰਬੀਆਂ ਲੰਬੀਆਂ ਕਤਾਰਾਂ ਤੁਸੀਂ ਇੱਥੇ ਤੱਕ ਦੇਖ ਸਕਦੇ ਹੋ, ਪਿੱਛੇ ਤੱਕ ਲੰਬੀਆਂ ਕਤਾਰਾਂ ਨੇ, ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਪਰ ਅਫਸਰ ਇੱਥੇ ਕੋਈ ਵੀ ਮੌਜੂਦ ਨਹੀਂ ਹੈ ਜਿਹਦਾ ਅਸੀਂ ਆਫੀਸ਼ੀਅਲ ਵਰਜਨ ਲੈ ਸਕੀਏ, ਗੱਲਬਾਤ ਕਰ ਸਕੀਏ। A R T O ਦੀ ਗੱਡੀ ਜ਼ਰੂਰ ਮੌਜੂਦ ਹੈ, ਲੇਕਿਨ ਉਹ ਆਪ ਕਿੱਥੇ ਨੇ, ਅਸੀਂ ਦੋ ਤਿੰਨ ਵਾਰ ਸਟਾਫ ਤੋਂ ਵੀ ਪੁੱਛ ਚੁੱਕੇ ਹਾਂ, ਕਿਸੇ ਨੂੰ ਵੀ ਕੋਈ ਸਪਸ਼ਟ ਜਾਣਕਾਰੀ ਨਹੀਂ ਹੈ ਇੱਥੇ। ਔਰ ਐਸਡੀ ਕਾਲਜ ਦੇ ਨਜ਼ਦੀਕ, ਰੋਜ਼ ਗਾਰਡਨ ਦੇ ਕੋਲ ਨਜ਼ਦੀਕ ਟੈਸਟ ਸੈਂਟਰ ਦੇ ਵਿੱਚ ਔਰ ਬੱਤੀ ਸੈਕਟਰ ਦੇ ਵਿੱਚ ਟੈਸਟ ਸੈਂਟਰ ਦੇ ਅ, ਮੌਜੂਦ ਆ। ਦੋਨਾਂ ਪਾਸੇ ਸ- ਆਮ ਲੋਕਾਂ ਦੀ ਖੱਜਲ ਖਵਾਰੀ ਤੋਂ ਬਿਨਾ ਹੋਰ ਕੁਝ ਵੀ ਦਿਖਾਈ ਨਹੀਂ ਦੇ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.